ਅੱਜ ਅਸੀਂ ਪਹੁੰਚੇ ਜੀ ਗੁਰਦਾਸਪੁਰ ਦੇ ਪਿੰਡ ਝਬਕਰਾ। ਸੋ ਝਬਕਰਾ ਵਿੱਚ ਸ਼੍ਰੀ ਸ਼ੇਸ਼ਨਾਗ ਬਾਬਾ ਜੀ ਦੇ ਦਰਬਾਰ ਤੇ ਖੜੇ ਹਾਂ ਜੀ। ਸੋ ਬਾਬਾ ਜੀ ਦੇ ਦਰਬਾਰ ਤੇ ਜਿਹੜਾ ਵਾ ਸ਼੍ਰੀਮਦ ਭਾਗਵਤ ਮਹਾਪੁਰਾਣ ਕਥਾ ਅਤੇ ਸ਼੍ਰੀ ਰੁਦਰ ਮਹਾਯੱਗ ਦਾ ਜਿਹੜਾ ਜੀ ਆਯੋਜਨ ਕੀਤਾ ਗਿਆ ਵਾ। ਸੋ ਅੱਜ ਜਿਹੜਾ ਵਾ ਜੀ ਚੌਥਾ ਦਿਨ ਵਾ। ਸੋ ਚੌਥੇ ਦਿਨ ਜਿਹੜੀ ਆ ਕਥਾ ਪ੍ਰਵੇਸ਼ ਕਰ ਚੁੱਕੀ ਆ ਔਰ ਵੱਡੀ ਗਿਣਤੀ 'ਚ ਸ਼ਰਧਾਲੂ ਜਿਹੜੇ ਦਰਬਾਰ 'ਚ ਪਹੁੰਚ ਰਹੇ ਨੇ ਔਰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ। ਸੋ ਮੇਰੇ ਪਿੱਛੇ ਦੀ ਤਸਵੀਰਾਂ ਦੇਖ ਰਹੇ ਹੋ ਤੁਸੀਂ, ਇਹ ਜੱਗੇ ਦੀਆਂ ਪਰਿਕਰਮਾ ਜਿਹੜੀਆਂ ਕਰ ਰਹੇ ਨੇ ਸੰਗਤਾਂ ਜੀ। ਸੋ ਬਾਬਾ ਜੀ ਦੱਸਦੇ ਨੇ ਵੀ ਜਿਹੜੀਆਂ ਸੰਗਤਾਂ ਜਿਹੜੀਆਂ ਜਾਂ ਜਜਮਾਨ ਜਿਹੜੇ ਆ ਜੀ, ਜਿਹੜੇ ਜੱਗੇ 'ਚ ਨਹੀਂ ਬੈਠ ਸਕਦੇ, ਉਹ 108 ਪਰਿਕਰਮਾ ਜੇਕਰ ਕਰਦੇ ਨੇ ਤਾਂ ਉਹਨਾਂ ਨੂੰ ਓਨਾ ਹੀ ਫਲ ਮਿਲਦਾ ਵਾ ਜੀ। ਯਾਨੀ ਕਿ 108 ਪਰਿਕਰਮਾ ਕਰਨ ਨਾਲ ਓਨਾ ਹੀ ਫਲ ਮਿਲਦਾ ਵਾ ਜਿੰਨਾ ਜਜਮਾਨ ਨੂੰ ਅੰਦਰ ਬੈਠਣ ਨਾਲ ਮਿਲਦਾ ਵਾ। ਸੋ ਇਹ ਜਿਹੜੀ ਹੈ ਜੀ ਬਾਬਾ ਜੀ ਦੀ ਕਿਰਪਾ ਜਿਹੜੀ ਹੈ ਸੰਗਤਾਂ ਤੇ ਹਮੇਸ਼ਾ ਬਣੀ ਰਹਿੰਦੀ ਆ। ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚਦੇ ਨੇ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਸੋ ਇੱਕ ਇੱਕ ਤਸਵੀਰ ਸਾਂਝੀ ਕਰਦੇ ਤੁਹਾਡੇ ਨਾਲ ਜੀ ਔਰ ਬਾਬਾ ਜੀ ਨਾਲ ਗੱਲਬਾਤ ਵੀ ਕਰਾਂਗੇ ਔਰ ਅੱਜ ਦੇ ਦਿਨ ਦਾ ਮਹੱਤਵ ਵੀ ਜਾਣਾਂਗੇ।
ਰਾਤੇ ਅੰਤਸਤਤੇ ਧਰਿਤ੍ਰੀ ਲੋਲੋਚਾ ਸਾ ਪ੍ਰਜਾਨਮੇਕੰ ਮਧੁਮਾਂ ਵੇਸਵ स्वाहा। स्वाहा। ਭਗਵਾਨ ਪ੍ਰਾਚੀਨਾ ਮੁਖਾਕ੍ਰਿਤੇ ਓਮ ਸ਼੍ਰੀ ਰੁਦਰਾయ ਨਮः स्वाहा। ਆਸੰਖਿਆਤਾ स्वाहा। अस्मिन् मातृवृन्तरिक्षे भवान् शास्त्रे योजनेव धन्वाय तत्पदे श्री रुद्रा नीलग्रीवा सिद्धिकण्ठा सर्वाशा भाषमाचरा लेखां शास्त्रे योजनेव धन्वानि तत्पदे श्री रुद्राय स्वाहा। जे वृक्षे सत्विञ्जरा नीलग्रीवो विलोहिता तेखां शास्त्रे योजनेव धन्वानि तत्पदे श्री रुद्राय स्वाहा। कपर्दिना तेखां शास्त्रे योजनेव धन्वानि तत्पदे श्री रुद्राय नमः स्वाहा। जय पतां वृक्षैर्वृदा सुधा तेखां शास्त्रे योजना तेखां शास्त्रे योजनेव धन्वानि तत्पदे श्री रुद्राय स्वाहा। जय तवन्तस्य भूयकुं सो रुद्रावितस्त्री तेखां शास्त्रे योजनेव धन्वानि तत्पदे श्री रुद्राय स्वाहा। नमो रुद्रेभ्यो जय देवी जय काम रखवा देव नो वन्दते नो मिडन्ते नो जन्तु जश्चनो दुष्टतमे काञ्चम्बे तन्मां श्री रुद्राय स्वाहा। नमो रुद्रेभ्यो जश्चनो दुष्टतमे काञ्चम्बे तन्मां श्री रुद्राय स्वाहा। नमो रुद्रेभ्यो जय पृथिव्यां जय कामन्यमुखवादेभ्यो दस्पराजे दस दक्षिणा दस प्रदेशे दसोदेशे दसोर्ध्वा तेभ्यो नमोऽस्तु ते नो अन्तु ते नो मीडन्तु ते नो जन्तुमो जश्चनो दुष्टतमे काञ्चम्बे तन्मां श्री रुद्राय नमः स्वाहा। ओम वयकुं सोता महेकदे रुद्रवागा सहस्ररुद्रां।
ਜਿਹੜਾ ਵਾ ਇੱਕ ਮੇਲੇ ਦਾ ਮਾਹੌਲ ਹੋ ਗਿਆ ਜੀ, ਕੀ ਕਹੋਗੇ?
ਨਹੀਂ, ਬਿਲਕੁਲ ਤੁਸੀਂ ਦੇਖ ਹੀ ਰਹੇ ਹੋ ਵਿਜੇ ਜੀ ਕਿ ਜਿੱਦਾਂ ਇੱਥੇ ਆਪਣੇ ਇਸ ਸਾਲ ਵੀ ਪਿੰਡ ਝਬਕਰਾ ਵਿੱਚ ਬਾਬਾ ਸ਼ੇਸ਼ਨਾਗ ਦਿਵਯ ਮੰਦਿਰ ਵਿੱਚ ਸ਼੍ਰੀ ਰੁਦਰ ਮਹਾਦੇਵ ਜੱਗੇ ਸ਼੍ਰੀ ਕਥਾ ਵੀ ਚੱਲ ਰਹੀ ਹੈ ਔਰ ਬਹੁਤ ਵਧੀਆ ਲੱਗ ਰਿਹਾ। ਸੰਗਤਾਂ 'ਚ ਤੁਸੀਂ ਦੇਖ ਹੀ ਸਕਦੇ ਹੋ ਕਿ ਰੌਣਕਾਂ ਲੱਗੀਆਂ ਹੋਈਆਂ ਔਰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇੱਥੇ ਪਹੁੰਚਦੀਆਂ ਔਰ ਇਹ ਕਥਾ ਦਾ ਵੀ ਆਨੰਦ ਲੈਂਦੇ ਆ ਔਰ ਰੁਦਰ ਮਹਾਦੇਵ ਜੱਗੇ ਦਾ ਵੀ ਆਨੰਦ ਲੈਂਦੇ ਆ ਔਰ ਬਹੁਤ ਵਧੀਆ। ਮੈਂ ਬਾਬਾ ਗਣੇਸ਼ਵਰ ਜੀ ਜੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਸਾਡੇ ਪਿੰਡ ਨੂੰ ਇੱਕ ਧਾਮ ਦੀ ਤਰ੍ਹਾਂ ਬਣਾ ਦਿੱਤਾ ਔਰ ਬਹੁਤ ਵਧੀਆ ਮਤਲਬ ਕਿ ਸਾਨੂੰ ਮਹਿਸੂਸ ਹੁੰਦਾ ਔਰ ਆਪਾਂ ਵੀ ਬਹੁਤ ਗਰਵ ਮਹਿਸੂਸ ਕਰਨੇ ਆ ਕਿ ਅਸੀਂ ਇਹ ਇੱਥੇ ਆ ਕੇ ਇਹਦਾ ਹਿੱਸਾ ਬਣ ਰਹੇ ਹਾਂ ਕਹਿੰਦਿਆਂ ਨੂੰ। ਔਰ ਤੁਸੀਂ ਦੇਖ ਹੀ ਰਹੇ ਹੋ ਕਿ ਲੰਗਰ ਵੀ ਅਟੂਟ ਲੰਗਰ ਚੱਲਦਾ 7 ਦਿਨ ਔਰ ਸ਼ਿਵਰਾਤਰੀ ਵਾਲੇ ਦਿਨ ਮਤਲਬ ਕਿ ਇਹਦਾ ਲਾਸਟ ਦਿਨ ਹੁੰਦਾ, ਉਸ ਦਿਨ ਵੀ ਬਹੁਤ ਭਵਯ ਤਰੀਕੇ ਨਾਲ ਮਤਲਬ ਕਿ ਮਹਾ ਸ਼ਿਵਰਾਤਰੀ ਮਨਾਈ ਜਾਂਦੀ ਹੈ। ਔਰ ਬਹੁਤ ਵਧੀਆ ਮਤਲਬ ਕਿ ਆਸ-ਪਾਸ ਹੀ ਬਹੁਤ ਇੱਕ ਪੋਜ਼ਿਟਿਵ ਵਾਈਬਸ ਤੁਸੀਂ ਚੈੱਕ ਕਰ ਸਕਦੇ ਹੋ ਕਿ ਸਾਰੇ ਆਪਣੇ ਆਪਣੇ ਕੰਮ ਲੱਗੇ ਹੋਏ ਆ, ਆਪਣਾ ਆਪਣਾ ਕੰਮ ਕਰ ਰਹੇ ਆ ਔਰ ਬਹੁਤ ਵਧੀਆ ਮਤਲਬ ਇੱਕ ਫੀਲਿੰਗ ਇੱਕ ਵਧੀਆ ਪੋਜ਼ਿਟਿਵਿਟੀ ਆਪਾਂ ਕਹਿ ਸਕਦੇ ਹਾਂ ਕਿ ਵਧੀਆ ਆਉਂਦੀ ਹੈ।
ਨੌਜਵਾਨ ਬੱਚੇ ਵੀ ਭਾਜੀ ਬਿਲਕੁਲ ਜਿਹੜਾ ਕੰਮ ਕਰ ਰਹੇ ਨੇ, ਆਪਣੀ ਸੇਵਾਵਾਂ ਦੇ ਰਹੇ ਨੇ।
ਤੁਸੀਂ ਦੇਖ ਹੀ ਸਕਦੇ ਹੋ ਕਿ ਬਹੁਤ ਸਾਰੇ ਮਤਲਬ ਕਿ ਸੈਂਕੜੇ ਗਿਣਤੀ 'ਚ ਨੌਜਵਾਨ ਜੁੜੇ ਹੋਏ ਆ ਔਰ ਉਹ ਏਜ ਦੇ ਨੌਜਵਾਨ ਜੁੜੇ ਆ, ਲਾਈਕ ਜਿੱਦਾਂ ਤੁਸੀਂ 10 ਸਾਲ ਦੇ, 15 ਸਾਲ ਦੇ, ਟੀਨ ਏਜ ਦੇ ਬੱਚੇ ਜੁੜੇ ਹੋਏ ਆ ਔਰ ਉਹ ਹਜੇ ਹੀ ਮਤਲਬ ਕਿ ਤੁਸੀਂ ਸਮਝ ਸਕਦੇ ਹੋ ਇਹਨੂੰ ਕਿ ਹੁਣ ਹੀ ਇਹ ਯੁਵਾ ਵਿਵਸਥਾ 'ਚ ਮਤਲਬ ਕਿ ਇੱਥੇ ਜੁੜ ਕੇ ਅੱਗੇ ਸਮਾਜ 'ਚ ਉਹ ਚੰਗੇ ਹੀ ਕੰਮ ਕਰਨਗੇ। ਤੁਹਾਨੂੰ ਪਤਾ ਕਿ ਹੁਣ ਚੰਗੇ ਇੱਥੇ ਪੂਰੀ ਵਿਵਸਥਾ ਉਹਨਾਂ ਨੇ ਸਾਂਭੀ ਦੀ ਹੈ, ਲਾਈਕ ਜਿੱਦਾਂ ਲੰਗਰ ਲੱਗਦਾ, ਲੰਗਰ ਵਾਸਤੇ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ। ਫਿਰ ਇੱਥੇ ਸਭ ਤੋਂ ਵੱਡੀ ਗੱਲ ਤੁਹਾਨੂੰ ਦੇਖਣ ਨੂੰ ਮਿਲੇਗੀ ਕਿ ਇੱਥੇ ਪੁਲਿਸ ਦੀ ਕੋਈ ਵਿਵਸਥਾ ਨਹੀਂ ਦੇਖਣ ਨੂੰ ਮਿਲੇਗੀ। ਮਤਲਬ ਕਿ ਇੱਥੇ ਬੱਚੇ ਖੁਦ ਹੀ ਮਤਲਬ ਕਿ ਸਾਰਾ ਅਰੇਂਜਮੈਂਟ ਕਰਦੇ ਆ ਔਰ ਸਿਕਿਉਰਿਟੀ ਵਾਈਜ਼ ਜੇ ਤੁਸੀਂ ਦੇਖਿਆ ਜਾਏ, ਬਾਰਡਰ ਏਰੀਆ ਲੱਗਦਾ, ਬਟ ਪੁਲਿਸ ਦੀ ਇੱਥੇ ਵਿਵਸਥਾ ਦੀ ਜ਼ਰੂਰਤ ਵੀ ਨਹੀਂ ਪੈਂਦੀ। ਕਿ ਕਦੀ ਵੀ ਜਿਹੜਾ ਸੰਸਥਾ ਨੇ ਕਦੀ ਵੀ ਅਪਰੋਚ ਨਹੀਂ ਕੀਤਾ ਲੋਕਲ ਕਿ ਸਾਨੂੰ ਕਿਸੇ ਤਰ੍ਹਾਂ ਦੀ ਸੁਰੱਖਿਆ ਦਿੱਤੀ ਜਾਏ। ਸਾਰਾ ਕੁਝ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵਧੀਆ ਤੇ ਹੁੰਦਾ ਔਰ ਬਾਬਾ ਜੀ ਦੀ ਬਹੁਤ ਮਿਹਰਾਂ ਜੀ।
ਤੇਰੀ ਵੇ ਜਿਹੜਾ ਵੇਖੇ ਸਮਝ ਲਵੇ, ਤੇਰੀ ਵੇ ਲੰਘ ਜਾਏ ਜ਼ਿੰਦਗੀ ਮੇਰੀ ਵੇ, ਮੇਰੇ ਮੱਥੇ ਤੇ ਲਿਖ ਦੇ ਨਾਂ ਆਪਣਾ, ਮੇਰੇ ਮੱਥੇ ਤੇ ਲਿਖ ਦੇ ਨਾਂ ਆਪਣਾ, ਮੇਰੇ ਮੱਥੇ ਤੇ ਲਿਖ ਦੇ, ਤੇ ਲਿਖ ਦੇ ਨਾਂ ਆਪਣਾ। ਓ ਮੇਰੇ ਮੱਥੇ ਤੇ ਲਿਖ ਦੇ ਨਾਂ ਆਪਣਾ, ਮੇਰੇ ਮੱਥੇ ਤੇ ਲਿਖ ਦੇ ਨਾਂ ਆਪਣਾ। ਜਿਹੜਾ ਵੇਖੇ ਸਮਝ ਲਵੇ, ਤੇਰੀ ਵੇ ਲੰਘ ਜਾਏ ਜ਼ਿੰਦਗੀ ਮੇਰੀ ਵੇ, ਮੇਰੇ ਮੱਥੇ ਤੇ ਲਿਖ ਦੇ ਨਾਂ ਆਪਣਾ, ਮੇਰੇ ਮੱਥੇ। ਰਾਤ ਦਿਨੇ ਮੈਂ ਲਿਖ ਲਿਖ ਮੋਹਿਨਾ, ਤੈਨੂੰ ਚਿੱਠੀਆਂ ਪਾਈਆਂ।
ਰਾਤ
ਲਿਖ ਲਿਖ ਮੋਹਿਨਾ, ਓ ਹੁਣ ਤੇ ਵੇ ਤੂੰ ਮੋਹਿਨਾ ਕਾਹਨੂੰ ਆਇਆ। ਹੁਣ ਤੇ ਆ ਜਾ ਮੋਹਿਨਾ, ਕਾਹਨੂੰ ਦੇਰੀਆਂ ਲਾਈਆਂ। ਜਿੱਥੇ ਵਸਣਾ ਏ ਗਲੀ ਦੱਸ ਕਿਹੜੀ ਵੇ, ਜਿੱਥੇ ਵਸਣਾ ਏ ਗਲੀ ਦੱਸ ਕਿਹੜੀ ਵੇ, ਜਿੱਥੇ ਵਸਣਾ ਏ ਗਲੀ ਦੱਸ ਕਿਹੜੀ ਵੇ, ਜਿੱਥੇ ਵਸਣਾ ਏ ਗਲੀ ਦੱਸ ਕਿਹੜੀ ਵੇ। ਲੰਘ ਜਾਏ ਜ਼ਿੰਦਗੀ ਮੇਰੀ ਵੇ, ਮੇਰੇ ਮੱਥੇ ਤੇ ਲਿਖ ਦੇ ਨਾਂ ਆਪਣਾ, ਮੱਥੇ ਤੇ ਲਿਖ ਦੇ। ਸਮੁੰਦਰ ਡੂੰਘੇ ਦਿਲ ਵਿੱਚ ਪਿਆਰ ਵਸਾ ਲਿਆ ਤੇਰਾ।
ਸਾਤ ਸਮੁੰਦਰ ਡੂੰਘੇ ਦਿਲ ਵਿੱਚ ਪਿਆਰ ਵਸਾ ਲਿਆ ਤੇਰਾ।
ਓ ਤੂੰ ਈਓ ਦੱਸ ਹੁਣ ਤੇਰੇ ਬਾਝੋਂ ਔਰ ਕੌਣ ਹੈ ਮੇਰਾ।
ਤੂੰ ਈਓ ਦੱਸ ਹੁਣ।
ਔਰ ਰੁਦਰ ਮਹਾਯੱਗ ਦਾ ਵੀ ਚੌਥਾ ਦਿਨ। ਅੱਜ ਤੁਹਾਨੂੰ ਬਹੁਤ ਵੱਡੀ ਖੁਸ਼ਖਬਰੀ ਮਿਲਣ ਵਾਲੀ ਹੈ ਹੁਣੇ ਹੀ 5 ਮਿੰਟ ਦੇ ਵਿੱਚ। ਪਰ ਮੈਂ ਇੱਕ ਦੋ ਸੂਚਨਾਵਾਂ, ਜਿਹੜੇ ਇਹ ਸਾਡੀ ਸੰਗਤ ਆ ਰਹੀ ਹੈ, ਇਹ ਮਹਾਕੁੰਭ ਦਾ ਜਿਹੜਾ ਪਰਵ ਹੈ, ਜਿਹੜਾ ਚੱਲ ਰਿਹਾ ਹੈ, ਪ੍ਰਯਾਗਰਾਜ ਤੇ ਚੱਲ ਵੀ ਰਿਹਾ ਹੈ, ਪਰ ਝਬਕਰੇ ਵਿੱਚ ਵੀ ਬਾਬਾ ਜੀ ਗਣੇਸ਼ਵਰ ਜੀ ਦੇ ਪ੍ਰਯਾਸਾਂ ਕਰਕੇ ਜਿਹੜਾ ਚੱਲ ਰਿਹਾ ਹੈ, ਉਹਦੇ 'ਚ ਤੁਸੀਂ ਗੋਤਾ ਮਾਰ ਰਹੇ ਹੋ। ਪਰ ਇੱਕ ਗੱਲ ਦਾ ਖਿਆਲ ਰੱਖੋ, ਜਿੰਨੀ ਦੇਰ ਤੱਕ ਤੁਹਾਡੇ ਜੀਵਨ ਦੇ ਵਿੱਚ ਸਵੱਛਤਾ ਔਰ ਸੁਚਿਤਾ ਨਹੀਂ ਆਉਂਦੀ, ਇਹ ਤੀਰਥ ਕਰਨ ਦਾ ਕੋਈ ਫਾਇਦਾ ਨਹੀਂ। ਇਹ ਮੁੰਡਿਆਂ ਨੇ ਕਿੰਨਾ ਇੱਥੇ ਪਾਣੀ ਦੇ ਨਾਲ ਗਿੱਲਾ ਸੀ ਸਥਾਨ, ਇਹਨਾਂ ਮਿਹਨਤ ਕਰਕੇ ਕਿੱਡਾ ਸੋਹਣਾ ਪੰਡਾਲ ਬਣਾਇਆ।
ਅੱਜ ਕੀ ਹਰ ਹਰ। स्वर पूरा नहीं है।
ਹਰ ਹਰ, ਹਰ ਹਰ। ਮੈਂ ਅੱਜ ਤੁਹਾਨੂੰ ਉਸ ਮਹਾਨ ਸ਼ਖਸੀਅਤ ਦੇ ਦਰਸ਼ਨ ਕਰਾਉਣ ਜਾ ਰਿਹਾ, ਜਿਨ੍ਹਾਂ ਨੇ ਮੈਨੂੰ ਇੱਕ ਸਪੋਰਟਸਮੈਨ ਤੋਂ ਇਸ ਭਗਤੀ ਮਾਰਗ ਵੱਲ ਲਾਇਆ ਸੀ। ਉਹ ਆਪ ਬਾਲ ਬ੍ਰਹਮਚਾਰੀ ਨੇ ਔਰ ਮੇਰੇ ਜੀਵਨ 'ਚ ਮੇਰੀ 10ਵੀਂ ਕਲਾਸ ਦੇ ਵਿੱਚ ਉਹ ਆਏ। ਉਸ ਸਮੇਂ ਮੈਂ ਨੈਸ਼ਨਲ ਦਾ ਬੜਾ ਵਧੀਆ ਪਲੇਅਰ ਸੀ। ਉਹਨਾਂ ਦੇ ਵਧੀਆ ਸੰਸਕਾਰ ਕਰਕੇ ਮੈਂ ਅੱਜ ਇਹ ਸਾਰੇ ਜਿਹੜੇ ਕਾਰਜਕ੍ਰਮ ਨੇ, ਉਹਨਾਂ ਦਾ ਸਹਿਯੋਗੀ ਬਣਦਾ ਹਾਂ। ਉਹਨਾਂ ਦਾ ਨਾਮ ਹੈ ਮਾਨਨੀਯ ਲੀਲਾਧਰ ਜੀ ਔਰ ਉਹ ਇਸ ਪੰਜਾਬ ਦੇ ਅਬੋਹਰ ਡਿਸਟ੍ਰਿਕਟ ਦੇ ਰਹਿਣ ਵਾਲੇ ਨੇ। ਮੈਂ ਉਹਨਾਂ ਅੱਗੇ ਨਿਵੇਦਨ ਕਰਾਂਗਾ ਕਿ ਉਹ ਆ ਕੇ ਇਹ ਜਿੰਨੇ ਵੀ ਮੇਰੇ ਸਾਥੀ ਨੇ, ਉਹਨਾਂ ਨੂੰ 5 ਮਿੰਟ ਵਾਸਤੇ ਕੁਛ ਨਾ ਕੁਛ ਅੰਮ੍ਰਿਤ ਰੂਪੀ ਗਿਆਨ ਦੀ ਜਿਹੜੀ ਧਾਰਾ ਹੈ, ਉਹਦਾ ਆਨੰਦ ਦੇਣ। ਮਾਨਨੀਯ ਸ਼੍ਰੀ ਲੀਲਾਧਰ ਜੀ।
ਪੂਜਨੀਕ ਸ਼੍ਰੀਮਦ ਭਾਗਵਤ ਕਥਾ ਦੇ ਵਿੱਚ ਚਰਨਾਂ ਦੇ ਵਿੱਚ ਬੈਠੇ ਮਾਤਾ ਸ਼ਕਤੀ, ਹਾਂ ਠੀਕ, ਜੇਸ਼ਟ ਸ਼੍ਰੇਸ਼ਟ ਇਸ ਪਿੰਡ ਦੇ, ਲਾਗਲੇ ਪਿੰਡ ਦੇ ਨੌਜਵਾਨ, ਬਜ਼ੁਰਗ, ਸਾਥੀ, ਵੀਰ, ਇਸ ਕਥਾ ਦੇ ਵਿੱਚ ਜਦੋਂ ਆਪਾਂ ਆਏ ਹਾਂ ਤਾਂ ਸ਼ਾਇਦ ਸੁਣਨ ਵਾਸਤੇ ਆਏ ਹਾਂ, ਇੰਨੇ ਤੱਕ ਨਹੀਂ ਰੁਕਣਾ ਚਾਹੀਦਾ। ਸੁਣਨ ਤੋਂ ਬਾਅਦ ਕਰਨਾ ਕੀ ਹੈ, ਇਹ ਨਿਰਣੈ ਲੈਣ ਵਾਸਤੇ ਕਥਾ ਹੈ। ਜੋ ਕੁਛ ਇਸ ਕਥਾ ਦੇ ਰਾਹੀਂ ਕਿਹਾ ਗਿਆ ਔਰ ਕਹਿਣ ਤੋਂ ਬਾਅਦ ਸੁਣ ਲਿਆ ਔਰ ਚਲੇ ਗਏ, ਇੱਥੋਂ ਤੱਕ ਨਹੀਂ। ਉਸ ਤੋਂ ਬਾਅਦ ਮੇਰੇ ਜੀਵਨ ਵਿੱਚ ਉਹ ਗੱਲਾਂ ਕਿਸ ਤਰ੍ਹਾਂ ਆ ਸਕਦੀਆਂ, ਇਸ ਵਾਸਤੇ ਕਥਾ ਹੁੰਦੀ ਹੈ, ਇਸ ਵਾਸਤੇ ਸੰਗਤ ਹੁੰਦੀ ਹੈ। ਔਰ ਆਪਾਂ ਵੀ ਸ਼ਾਇਦ ਇਸੇ ਲਈ ਆਏ ਹਾਂ। ਮਹਾਕੁੰਭ ਵੀ ਚੱਲ ਰਿਹਾ ਹੈ, 144 ਸਾਲ ਬਾਅਦ ਆਇਆ ਹੈ। ਪੂਜਨੀਕ ਸ਼ਾਸਤਰੀ ਜੀ ਨੇ ਵੀ ਦੱਸਿਆ ਹੈ। ਤੇ ਕਹਿੰਦੇ ਆ ਕਿ ਅਯੋਧਿਆ, ਮਥੁਰਾ, ਕਾਸ਼ੀ, ਮਾਇਆ, ਕਿੰਨੇ ਹੀ ਤੀਰਥ ਸਥਾਨ, ਫਿਰ ਨਦੀਆਂ, ਗੰਗਾ, ਯਮੁਨਾ, ਰੇਵਾ, ਕ੍ਰਿਸ਼ਨਾ, ਮਹਾਨਦੀ, ਗੰਡਕੀ, ਕਿਤਨੀ ਨਦੀਆਂ ਨੇ, ਕਿਤਨੇ ਪਵਿੱਤਰ ਸਥਾਨ ਇਸ ਧਰਤੀ ਤੇ ਹੈ। ਕਹਿੰਦੇ ਆ ਕਿ ਰੋਜ਼ ਅਗਰ ਆਪਾਂ ਤਿਉਹਾਰ ਮਨਾਈਏ ਤਾਂ ਸੱਤ ਤਿਉਹਾਰ ਰੋਜ਼ ਮਨਾਏ ਜਾ ਸਕਦੇ ਹੈ। ਲਗਭਗ 2000, 2500 ਦੇ ਕਰੀਬ ਤਿਉਹਾਰ ਆਪਣੇ ਦੇਸ਼ ਦੇ ਅੰਦਰ ਮਨਾਏ ਜਾਂਦੇ ਹੈ ਔਰ ਰੋਜ਼ ਸੱਤ ਤਿਉਹਾਰ ਆਉਂਦੇ ਹੈ। ਆਪਾਂ ਮਨਾਉਂਦੇ ਆ ਕਿਆ?
ਰੋਜ਼ ਤਿਉਹਾਰ ਮਨਾਉਣ ਦੇ ਲਈ ਵੀ ਸਾਡੇ ਕੋਲ ਸਮਾਂ ਨਹੀਂ, ਤਾਂ ਇਹਦੇ ਵਾਸਤੇ ਸਾਡੀ ਸੰਸਕ੍ਰਿਤੀ ਨੇ ਇੱਕ ਉਪਰਾਲਾ ਕੀਤਾ ਹੈ, ਸਾਡੇ ਜੀਵਨ ਸ਼ੈਲੀ ਨੇ ਇੱਕ ਉਪਰਾਲਾ ਕੀਤਾ ਹੈ। ਕਹਿੰਦੇ ਰੋਜ਼ 1 ਘੰਟਾ ਆਪਣੇ ਘਰ ਦੇ ਅੰਦਰ ਮੰਦਿਰ ਦੇ ਵਿੱਚ ਬੈਠ ਕੇ ਪੂਰਾ ਪਰਿਵਾਰ ਕੀਰਤਨ ਕਰ ਲੇ ਤਾਂ ਤੀਰਥ ਸਥਾਨ ਹੋ ਜਾਂਦਾ ਹੈ। ਆਪਣੇ ਆਪ ਨੂੰ ਇਸ ਸੰਸਕ੍ਰਿਤੀ ਨਾਲ ਜੋੜ ਕੇ ਰੱਖਣਾ, ਇਸ ਸੰਸਕ੍ਰਿਤੀ, ਇਸ ਦੇਸ਼ ਨਾਲ, ਇਸ ਮਾਂ ਨਾਲ ਪਿਆਰ ਕਰਨਾ। 5 ਮਿੰਟ ਕਿਹਾ ਸੀਗਾ, ਮੈਨੂੰ ਲੱਗਦਾ ਹੈ ਕਿ 2 ਮਿੰਟ, 3 ਮਿੰਟ ਪਰਯਾਪਤ ਹੈ। ਇੱਕ ਛੋਟੀ ਸੀ ਕਹਾਣੀ ਸੁਣਾ ਕੇ ਔਰ 5 ਮਿੰਟ ਦਾ ਸਾਰ ਦੱਸਣ ਦੀ ਕੋਸ਼ਿਸ਼ ਕਰਦਾ। ਇੱਕ ਛੋਟਾ ਬੱਚਾ, ਕੋਈ 3 ਸਾਲ ਦਾ, 4 ਸਾਲ ਦਾ ਹੋਵੇਗਾ, ਬੋਲਣਾ ਸ਼ੁਰੂ ਕੀਤਾ ਸੀ। ਪੜੋਸੀ ਦੇ ਬੱਚੇ ਨੂੰ ਦੇਖਿਆ ਸੀਗਾ ਟੌਫੀ ਖਾਂਦੇ ਹੋਏ। ਦੌੜਿਆ ਦੌੜਿਆ ਆਪਣੀ ਮਾਂ ਕੋਲ ਆਇਆ, "ਮਾਂ, ਮੈਂ ਟੌਫੀ ਖਾਣੀ ਹੈ, ਮੈਨੂੰ ਪੈਸੇ ਦੇ।" ਉਦੋਂ ਹੋਵੇਗਾ ਕੋਈ ਪੰਜੀ ਦਸੀ, ਚੁਆਨੀ ਅਠੰਨੀ। ਕਹਿੰਦੇ, "ਮੈਨੂੰ ਦਸੀ ਦੇ, 10 ਪੈਸੇ ਦੇ, ਮੈਂ ਟੌਫੀ ਖਾਣੀ ਹੈ।" ਮਾਂ ਕਹਿੰਦੀ ਹੈ, "ਬੱਚਾ, ਬੇਟਾ, ਟੌਫੀ ਖਾਣ ਨਾਲ ਦੰਦ ਖਰਾਬ ਹੋ ਜਾਂਦੇ ਹੈ।" ਤੇ ਉਹ ਬੱਚਾ ਜਿੱਦ ਕਰਨ ਲੱਗਿਆ ਕਿ ਨਹੀਂ, ਮੈਂ ਤਾਂ ਟੌਫੀ ਖਾਣੀ ਹੈ। ਉਹਦਾ ਬੇਟਾ ਟੌਫੀ ਖਾ ਰਿਹਾ ਸੀ, ਇਸ ਲਈ ਮੈਂ ਵੀ ਟੌਫੀ ਖਾਣੀ ਹੈ। ਮਾਂ ਨੇ ਬੜਾ ਸਮਝਾਇਆ, ਨਹੀਂ ਮੰਨਿਆ। ਮਾਂ ਨੇ ਪਿਆਰ ਨਾਲ ਇੱਕ ਜ਼ੋਰ ਦਾ ਥੱਪੜ ਮਾਰਿਆ, ਪਿਆਰ ਨਾਲ ਜ਼ੋਰ ਦਾ ਥੱਪੜ ਮਾਰਿਆ। ਬੱਚਾ ਰੋਣ ਲੱਗਿਆ ਔਰ ਕਹਿਣ ਲੱਗਿਆ, "ਮੈਂ ਤੈਨੂੰ ਨਫ਼ਰਤ ਕਰਦਾ।" ਅਬ ਛੋਟਾ ਜਿਹਾ ਬੱਚਾ ਮਾਂ ਨੂੰ ਨਫ਼ਰਤ ਕਰਦਾ ਹੈ, ਇਸ ਤਰ੍ਹਾਂ ਦਾ ਸ਼ਬਦ ਸੁਣ ਕੇ ਮਾਂ ਹੈਰਾਨ ਹੋ ਗਈ ਕਿ ਮੇਰੇ ਬੇਟੇ ਦੇ ਸੰਸਕਾਰ ਆਖਿਰ ਕਿਸ ਤਰ੍ਹਾਂ ਦੇ। ਮਾਂ ਇੱਕਦਮ ਸਮਝ ਗਈ, ਕਿਤੇ ਨਾ ਕਿਤੇ ਗਲਤੀ ਹੋ ਰਹੀ ਹੈ ਸਾਡੇ ਕੋਲੋਂ। ਮਾਂ ਉਸ ਬੱਚੇ ਨੂੰ ਲੈ ਕੇ ਇੱਕ ਆਪਣੇ ਪਿੰਡ ਤੋਂ ਬਾਹਰ ਗਈ। ਬਾਹਰ ਖੂਹ ਸੀ, ਬਹੁਤ ਗਹਿਰਾ ਡੂੰਘਾ ਖੂਹ ਸੀ, ਉਹਦੇ ਵਿੱਚੋਂ ਲੋਕ ਪਾਣੀ ਭਰਦੇ ਸੀਗੇ ਔਰ ਪਾਣੀ ਪੀਣ ਵਾਲਾ ਖੂਹ ਦਾ ਹੀ ਹੋਇਆ ਕਰਦਾ ਸੀ ਪਹਿਲੇ। ਖੂਹ ਦੇ ਵਿੱਚ ਜਾ ਕੇ ਬੱਚੇ ਨੂੰ ਕਹਿੰਦੀ ਹੈ ਉਹਦੀ ਮਾਂ ਕਿ ਬੱਚਾ, ਇਹਦੇ ਵੱਲ ਝਾਤੀ ਮਾਰ। ਉਹ ਥੱਲੇ ਦੇਖਦਾ ਹੈ ਕਿ ਹੁਣ ਬੋਲ, "ਮਾਂ, ਮੈਂ ਤੈਨੂੰ ਨਫ਼ਰਤ ਕਰਦਾ।" ਬੱਚਾ ਬੋਲਦਾ ਹੈ, "ਮਾਂ, ਮੈਂ ਤੈਨੂੰ ਨਫ਼ਰਤ ਕਰਦਾ।" ਮਾਂ ਕਹਿੰਦੀ ਹੈ, ਧੀਰੇ ਨਹੀਂ, ਉੱਚੀ ਬੋਲ। ਜਿਸ ਤਰ੍ਹਾਂ ਬਾਬਾ ਜੀ ਨੇ ਕਿਹਾ ਨਾ ਕਿ ਆਵਾਜ਼ ਨਹੀਂ ਆਈ, ਉਸੇ ਤਰ੍ਹਾਂ ਬੱਚੇ ਨੂੰ ਕਿਹਾ ਕਿ ਆਵਾਜ਼ ਨਹੀਂ, ਜ਼ੋਰ ਦੀ ਬੋਲ। ਤਾਂ ਬੱਚਾ ਬੋਲਦਾ ਹੈ, "ਮਾਂ, ਮੈਂ ਤੈਨੂੰ ਨਫ਼ਰਤ ਕਰਦਾ।" ਉਸ ਖੂਹ ਦੇ ਵਿੱਚੋਂ ਆਵਾਜ਼ ਤੇ ਆਵਾਜ਼ ਆਂਦੀ ਹੈ, "ਮਾਂ, ਮੈਂ ਤੈਨੂੰ ਨਫ਼ਰਤ ਕਰਦਾ, ਮਾਂ, ਮੈਂ ਤੈਨੂੰ ਨਫ਼ਰਤ ਕਰਦਾ, ਮਾਂ, ਮੈਂ ਤੈਨੂੰ ਨਫ਼ਰਤ ਕਰਦਾ।" ਚਾਰ ਪੰਜ ਸੱਤ ਆਵਾਜ਼ਾਂ ਇਕੱਠੀਆਂ ਹੁੰਦੀ ਹੈ। ਬੱਚਾ ਸਿਰ ਪਕੜਦਾ ਹੈ ਆਪਣਾ, ਚਕਰਾ ਜਾਂਦਾ ਹੈ। ਮਾਂ ਉਸ ਦੇ ਸਿਰ ਤੇ ਪੋਲਾ ਜਿਹਾ ਹੱਥ ਰੱਖਦੀ ਹੈ, ਪੁਚਕਾਰਦੀ ਹੈ, ਕਹਿੰਦੇ, "ਬੇਟਾ, ਹੁਣ ਤੂੰ ਬੋਲ, ਮਾਂ, ਮੈਂ ਤੈਨੂੰ ਪਿਆਰ ਕਰਦਾ।"
ਉਸ ਖੂਹ ਦੇ ਅੰਦਰ ਬੱਚੇ ਦਾ ਸਿਰ ਕਰਕੇ ਝੁਕਾ ਕੇ ਉਹਨੂੰ ਕਹਿੰਦੀ ਹੈ ਕਿ ਬੋਲ, ਮਾਂ ਮੈਂ ਤੈਨੂੰ ਪਿਆਰ ਕਰਦਾ। ਬੱਚਾ ਜ਼ੋਰ ਦੀ ਬੋਲਦਾ ਹੈ, ਮਾਂ ਮੈਂ ਤੈਨੂੰ ਪਿਆਰ ਕਰਦਾ। ਖੂਹ ਦੇ ਵਿੱਚੋਂ ਆਵਾਜ਼ ਆਂਦੀ ਹੈ, ਆਵਾਜ਼ ਤੇ ਆਵਾਜ਼ ਆਂਦੀ ਹੈ, ਕਿਆ? ਮਾਂ ਮੈਂ ਤੈਨੂੰ ਪਿਆਰ ਕਰਦਾ, ਮਾਂ ਮੈਂ ਤੈਨੂੰ ਪਿਆਰ ਕਰਦਾ, ਮਾਂ ਮੈਂ ਤੈਨੂੰ ਪਿਆਰ ਕਰਦਾ। ਬੱਚੇ ਦਾ ਚਿਹਰਾ ਖਿਲ ਉੱਠਦਾ ਹੈ, ਮੁਸਕਰਾਉਂਦਾ ਹੈ ਔਰ ਮਾਂ ਵੀ ਉਸ ਨੂੰ ਗਲੇ ਲਗਾਉਂਦੀ ਹੈ। ਅੱਗੇ ਕੀ ਹੁੰਦਾ ਹੈ, ਉਹ ਮਾਂ ਬੇਟੇ ਦੀ ਕਹਾਣੀ ਹੈ। ਆਪਣਾ ਸੰਬੰਧ ਉੱਥੇ ਟੁੱਟ ਜਾਂਦਾ ਹੈ, ਲੇਕਿਨ ਆਪਣਾ ਸੰਬੰਧ ਤੇ ਹੋਰ ਜੁੜਦਾ ਹੈ। ਉਹ ਕੀ ਜੁੜਦਾ ਹੈ? ਇਹ ਜਿਹੜੀ ਦੁਨੀਆ ਹੈ, ਜਿਹੜਾ ਦੇਸ਼ ਹੈ, ਜਿਹੜਾ ਸਮਾਜ ਹੈ, ਇਹ ਇੱਕ ਬਹੁਤ ਵੱਡਾ ਖੂਹ ਹੈ, ਬਹੁਤ ਗਹਿਰਾ ਖੂਹ ਹੈ। ਇਸ ਖੂਹ ਦੇ ਅੰਦਰ ਅਸੀਂ ਕਿਸ ਤਰ੍ਹਾਂ ਦੀ ਆਵਾਜ਼ ਨੂੰ ਸੁਣਨਾ ਚਾਹੁੰਦੇ ਹਾਂ, ਉਹ ਜਿਸ ਤਰ੍ਹਾਂ ਦੀ ਅਸੀਂ ਬੋਲਾਂਗੇ, ਉਸ ਤਰ੍ਹਾਂ ਦੀ ਆਵਾਜ਼ ਇਸ ਸਮਾਜ ਦੇ ਵਿੱਚੋਂ ਨਿਕਲੇਗੀ, ਨਫ਼ਰਤ ਦੀ ਜਾਂ ਪਿਆਰ ਦੀ। ਆਪਾਂ ਸੱਚਮੁੱਚ ਦੇ ਅੰਦਰ ਮਿਲ ਕੇ ਕਥਾ ਤੋਂ ਇਹ ਸਿੱਖ ਸਕਦੇ ਹਾਂ ਕਿਆ, ਇਸ ਤਰ੍ਹਾਂ ਦੀ ਗੂੰਜ ਗੁੰਜਾ ਸਕਦੇ ਹਾਂ ਕਿਆ, ਮੈਂ ਇਸ ਦੇਸ਼ ਨਾਲ ਪਿਆਰ ਕਰਦਾ, ਮੈਂ ਇਸ ਧਰਤੀ ਮਾਂ ਨਾਲ ਪਿਆਰ ਕਰਦਾ, ਮੈਂ ਗੰਗਾ ਮਈਆ ਨਾਲ ਪਿਆਰ ਕਰਦਾ ਹਾਂ, ਮੈਂ ਤੁਲਸੀ ਮਈਆ ਨਾਲ ਪਿਆਰ ਕਰਦਾ ਹਾਂ, ਮੈਂ ਮੇਰੇ ਨਾਗ ਦੇਵਤਾ ਨਾਲ ਪਿਆਰ ਕਰਦਾ ਹਾਂ, ਮੈਂ ਮੇਰੀ ਇਸ ਧਰਤੀ ਨਾਲ ਜਿੱਥੇ ਮੈਂ ਜੰਮਿਆ ਪਲਿਆ ਹਾਂ, ਉਸ ਨਾਲ ਪਿਆਰ ਕਰਦਾ ਹਾਂ, ਜਾਂ ਕਿਸੇ ਹੋਰ ਨਾਲ ਹੀ ਤਾਰਾਂ ਜੁੜੀਆਂ ਨੇ। ਇਸ ਲਈ ਜਿਹੜੇ ਅੱਜ ਜਿੱਥੇ ਜਿੱਥੇ ਆਪਾਂ ਮੱਥਾ ਟੇਕਦੇ ਹਾਂ, ਥੋੜਾ ਸਾ ਚਿੰਤਨ ਜ਼ਰੂਰ ਕਰਨਾ ਕਿ ਮੱਥਾ ਟੇਕਣਾ ਵੀ ਤੋ ਕਿੱਥੇ, ਪਿਆਰ ਕਰਨਾ ਵੀ ਤੋ ਕਿੱਥੇ, ਆਪਣੀ ਸ਼ਰਧਾ ਦੇ ਫੁੱਲ ਅਰਪਿਤ ਕਰਨਾ ਤੋ ਕਿੱਥੇ। ਇਹ ਅਗਰ ਧਿਆਨ ਦੇਵਾਂਗੇ ਤਾਂ ਸ਼੍ਰੀਮਦ ਭਗਵਤ ਕਥਾ ਦੇ ਵਿੱਚੋਂ ਜੋ ਆਵਾਜ਼ ਨਿਕਲੀ ਹੈ, ਇਹ ਆਵਾਜ਼ ਆਪਣੇ ਦਿਲਾਂ ਦੇ ਅੰਦਰ, ਆਪਣੇ ਇਸ ਸਮਾਜ ਦੇ ਅੰਦਰ ਗੂੰਜੇਗੀ ਕਿ ਮਾਂ ਮੈਂ ਤੈਨੂੰ ਪਿਆਰ ਕਰਦਾ, ਭਗਵਤ ਮੈਂ ਤੈਨੂੰ ਪਿਆਰ ਕਰਦਾ, ਗੀਤਾ ਮੈਂ ਤੈਨੂੰ ਪਿਆਰ ਕਰਦਾ। ਮੈਂ ਕਹਾਂ ਕਿ ਆਪਣੀ ਸਤਸੰਗ ਅੱਜ ਸਫਲ ਹੋਏਗੀ।